ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਤੁਹਾਨੂੰ ਇੱਕ ਦੇਸੀ ਨੁਸਖਾ ਦੱਸ ਰਿਹਾ। ਜੇ ਕਿ ਪਸ਼ੂ ਨੂੰ ਸੂਣ ਵਾਲੇ ਨੂੰ ਭਾਰ ਪੈਣਾ ਸ਼ੁਰੂ ਹੋ ਜਾਂਦਾ ਗਾ, ਤਾਂ ਤੁਸੀਂ ਆਪਣੇ ਖੇਤਾਂ ਵਿੱਚ ਖਾਲਾਂ ਦੀਆਂ ਵੱਟਾਂ ਦੇ ਉੱਤੇ ਜਾਂ ਹੁਣ ਜਿਵੇਂ ਕਿ ਸਾਈਲੇਜ ਵਗੈਰਾ ਲਈ ਮੱਕੀ ਬੀਜੀ ਹੋਈ ਆ, ਉਹਦੇ ਵਿੱਚ ਖਾਲੀਆਂ 'ਚ ਉੱਗਿਆ ਹੁੰਦਾ ਗਾ। ਇਹ ਬੂਟੀ ਹੈ ਜੀ, ਇਹ ਆਮ ਹੀ ਆ। ਇਹ ਸੂਣ ਵਾਲੇ ਪਸ਼ੂ ਨੂੰ ਤੁਸੀਂ ਪਾ ਸਕਦੇ ਹੋ ਤੇ ਇਹ ਠੰਡੀ ਹੁੰਦੀ ਹੈ ਜੀ, ਤੇ ਠੰਡੀ ਹੋਣ ਦੇ ਕਾਰਨ ਭਾਰ ਵਾਲੇ ਪਸ਼ੂ ਨੂੰ ਪਾ ਸਕਦੇ ਆ। ਆਹ ਦੇਖੋ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਪਾਤੀ ਆਪਾਂ ਮੱਝ ਨੂੰ, ਇਹ ਖਾਂਦੀ ਆ ਚੰਗੀ ਤਰ੍ਹਾਂ। ਤੇ ਇਹ ਆਪਣੀ ਮੱਝ ਸੂਣ ਵਾਲੀ ਆ, ਆਪਾਂ ਤਿੰਨੇ ਪਸ਼ੂਆਂ ਨੂੰ ਪਾ ਦਿੰਦੇ ਆ। ਤੇ ਨਾਲ ਜਿਹੜੀ ਬਣਾਈ ਹੋਈ ਫੀਡ ਆ ਆਪਣੀ, ਉਹ ਪਾਉਂਦੇ ਆ ਜੀ। ਆਹ ਦੇਖੋ ਜੀ, ਆਪਾਂ ਇੱਕ ਨੂੰ ਨਹੀਂ, ਆਪਾਂ ਉਹੀ ਵੀਡੀਓ ਅਪਲੋਡ ਕਰਦੇ ਆ ਜਿਹੜੀ ਆਪਾਂ ਆਪਣੇ ਪਸ਼ੂਆਂ ਨੂੰ ਪਾਉਂਦੇ ਆ। ਹੁਣ ਆਪਾਂ ਨੂੰ ਤਕਰੀਬਨ 10 ਦਿਨ ਹੋ ਗਏ ਇਹ ਪਾਉਂਦੇ ਨੂੰ। ਇਹ ਤਿੰਨੇ ਝੋਟੀਆਂ ਸੂਣ ਵਾਲੀਆਂ ਨੇ ਆਪਣੀਆਂ। ਚਲੋ, ਭਾਰ ਦੀ ਸ਼ਿਕਾਇਤ ਤਾਂ ਨਹੀਂ ਹੈਗੀ ਇਹਨਾਂ ਨੂੰ, ਫੇਰ ਵੀ ਠੰਡੀਆਂ ਨੇ ਇਹ। ਇਹ ਦੇ ਦਿੰਦੇ ਆਪਾਂ। ਤੇ ਦੋਸਤੋ, ਇੱਕ ਹੋਰ ਚੀਜ਼ ਦੱਸ ਦਿੰਦੇ ਆ ਕਿ ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਸਾਈਲੇਜ ਨੂੰ ਬਹੁਤ ਹੀ ਘੱਟ ਇਸਤੇਮਾਲ ਕੀਤਾ ਜਾਵੇ ਕਿ ਫਾਂਡਰੂ ਪਸ਼ੂ ਜਿਵੇਂ ਛੋਟੇ ਕਟਰੂ, ਬੱਛਰੂ, ਇਹਨਾਂ ਨੂੰ ਆਪਾਂ ਸਾਈਲੇਜ ਪਾ ਸਕਦੇ ਹਾਂ। ਜਿਵੇਂ ਸੂਣ ਵਾਲੀਆਂ ਮੱਝਾਂ ਨੇ, ਇਹਨਾਂ ਨੂੰ ਬਿਲਕੁਲ ਹੀ ਬੰਦ ਕੀਤਾ ਜਾਵੇ। ਤੇ ਸੂਣ ਤੋਂ ਤਕਰੀਬਨ ਸਾਈਲੇਜ ਤਾਂ ਜੇ 2 ਮਹੀਨੇ ਪਹਿਲਾਂ ਬੰਦ ਕਰ ਦਿੱਤਾ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਆ। ਆਹ ਦੇਖੋ, ਆਪਣੇ ਪਸ਼ੂਆਂ ਦੇ ਉੱਤੇ ਕੋਈ ਐਕਸਟਰਾ ਚਰਬੀ ਨਹੀਂ, ਤੇ ਜਿਹੜਾ ਸਾਈਲੇਜ ਆ, ਸਾਈਲੇਜ ਦੇ ਨਾਲ ਪਸ਼ੂ ਦੇ ਉੱਤੇ ਚਰਬੀ ਚੜ੍ਹ ਜਾਂਦੀ ਹੈ ਤੇ ਪਸ਼ੂ ਅੱਗੇ ਵਾਲੇ ਸੂਏ 'ਚ ਦੁੱਧ ਘੱਟ ਦਿੰਦਾ ਗਾ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।